ਗੱਜਕ ਖਾਣ ਦੇ ਸ਼ੌਕੀਨਾ ਲਈ ਆ ਗਈ ਅਜਾਹੀ ਵੀਡੀਓ ਕਿ ਜੇਕਰ ਤੁਸੀਂ ਗੱਜਕ ਨੂੰ ਇਸ ਤਰੀਕੇ ਦੇ ਨਾਲ ਬਣਦਾ ਦੇਖ ਲਵੋਗੇ ਤਾਂ ਤੁਹਾਡੇ ਸਿਰ ਚੱਕਰਾ ਜਾਣਗੇ ਕਿਉਂਕਿ ਜਿੰਨੇ ਸ਼ੌਂਕ ਤੇ ਮਜ਼ੇ ਦੇ ਨਾਲ ਤੁਸੀਂ ਗੱਜਕ ਖਾਂਦੇ ਹੋ ਪਰ ਬਣਦੀ ਕਿੰਨੇ ਘਟੀਆ ਤਰੀਕੇ ਨਾਲ ਹੈ ਤਸਵੀਰਾਂ ਸਕਰੀਨ ਤੇ ਨੇ ਆਓ ਨਜ਼ਰ ਮਾਰ ਦਿਆਂ ਇਨ੍ਹਾਂ ਤਸਵੀਰਾਂ ਤੇ इसको ढक के रखो ये कुछ गिर गया है इसको ढक के रखना है ठीक है चीनी बहुत आ गई है अभी बहुत कम है

फिर हम बोलेंगे कि जो स्टार है कि हम ऐसी चीज आप बच्चे को बनाते है। हैं छोटा बच्चा का रतन ये सफाई वाली जगह पे बनाते खिलाएंगे तो आपका मन भी संतुष्ट रहेगा कि लोग सब खाते हैं अगर आप ऐसी चीज़ खिलाओगे और फिर ऊपर से बोलोगे कि जी ऐसे ही ਕੀਸ ਪੜਾਉ ਗੁਲਾਬ ਦਿੱਖਤੀ ਲੱਗ ਗਈ ਇਸ ਨੂੰ ਲਾ ਕੇ ਪਤੀ ਮੂਸਿਕਾ ਆਈ ਨਾ ਆਈ ਆਈ ਬੁਲੀਗਾ ਚਿੰਤਾ ਹਾਂ ਇਹ ਕਿਹਦਾ ਨਾਮ ਆ ਬੋਲ ਕਰ ਜੀ ਕਿਹਨਾ ਬੁੱਧੀਆ ਕਿਰਤ ਕਰਨਾ ਚਾਹੀਦਾ ਹਾਂ ਹਾਂ ਕੋਲ ਫਸਰ ਕੋਲ ਫਸਰ ਅੰਮ੍ਰਿਤਸਰ ਸਿਹਤ ਵਿਭਾਗ ਨੇ ਕੋਟ ਖਾਲਸਾ ਦੇ ਵਿੱਚ ਗੱਚਕ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਛਾਪਾ ਮਾਰਿਆ ਲੋਹੜੀ ਦੇ ਤਿਹਾਰ ਨੂੰ ਦੇਖਦੇ ਹੋਏ ਇਹ ਰੇਡ ਕੀਤੀ ਗਈ ਇਸ ਮੌਕੇ ਫੈਕਟਰੀ ਦੇ ਮਾਲਕ ਦਾ ਕਹਿਣਾ ਹੈ ਕਿ ਅੱਜ ਰੇਡ ਕੀਤੀ ਗਈ ਹੈ ਤੇ ਕਾਫੀ ਖਾਮੀਆਂ ਪਾਈਆਂ ਗਈਆਂ ਨੇ ਅਤੇ ਉਹ ਇਸ ਖਾਮੀ ਨੂੰ ਸੁਧਾਰ ਕਰੇਗਾ ਪਰ ਉਸ ਨੂੰ ਮਾਫ ਕੀਤਾ ਜਾਵੇ। ਯਾ ਨਾਮ ਆਪਕਾ ਕਹਿੰ ਕੇ ਰਹਨੇ ਲੀ। ਮੈਂ ਰਾਜਸਥਾਨ ਕਾ ਰਹਨੇ ਵਾਲਾ ਹੂੰ ਦੌਲਤ ਮੇਰਾ ਨਾਮ ਹੈ। ਅਬੀ ਕਹਾਂ ਪੇ ਰਹੇ ਫੈਕਟਰੀ ਚਲਾ ਰਹੇ। ਯਾ ਕੋਟ ਖਾਲਸਾ ਫੈਕਟਰੀ ਚਲਾ ਰਹੇ। ਕਿਤਨਾਂ ਚਿਰ ਹੋਗਾ ਆਪਕੋ? मेरे को सात आठ साल हो गए में में ही होती है सर और मेरी कोई गलती गई तो गलती माफ करो सर लगता की कमी है पे कमी सर आपके सामने सारी कमी है सुधार होगा जरूर होगा सर हो सैंपल भर लिए उन्होंने सैंपल भर तो क्या मांग करते प्रशासन से यही है जो है वो मेरे माफी दे रहे मैं भुजिया और गचक बनाता हूँ सुधार किया जाएगा सुधार होएगा सर बिल्कुल सौ परसेंट सुधार होएगा साफ सफाई होएगी पूरी दुनिया साफ सफाई करके काम करूंगा कितने वर्कर काम कर रहे यहाँ पे छह आदमी है मेरे पास से चला गच्चकर। दो महीने हो गए सर है जैसे दिन है, आ लोगों की प्यार सर लोगों की जिंदगी के साथ में तो कुछ नहीं खेलते बाकी सर जो है वो आपके सामने है सर गलती गलती मान रहा हूँ ਸੁਧਾਰ ਕੀ ਜਾਏਗਾ ਜ਼ਰੂਰ ਹੋਏਗਾ ਸਰ ਉੱਥੇ ਹੀ ਸਿਹਤ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਫੈਕਟਰੀ ਦੇ ਮਾਲਕ ਨੂੰ ਨੋਟਿਸ ਦਿੱਤਾ ਗਿਆ ਤੇ ਜੇਕਰ ਸੁਧਾਰ ਨਾ ਕੀਤਾ ਤਾਂ ਫੈਕਟਰੀ ਨੂੰ ਸੀਲ ਵੀ ਕੀਤਾ ਜਾ ਸਕਦਾ ਹੈ ਉਨ੍ਹਾਂ ਕਿਹਾ ਕਿ ਬਹੁਤ ਹੀ ਘਟੀਆ ਤਰੀਕੇ ਦੇ ਨਾਲ ਇੱਥੇ ਸਮਾਨ ਤਿਆਰ ਕੀਤਾ ਜਾ ਰਿਹਾ ਸੀ ਤੇ ਨਾ ਹੀ ਕੋਈ ਸਫਾਈ ਸੀ ਮੇਰਾ ਨਾਮ ਅਮਰਜਿੰਦਰਪਾਲ ਸਿੰਘਾ ਔਰ ਮੈਂ ਜ਼ਿਲ੍ਹਾ ਅਮਰੀਕਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਹਾਂ ਅੱਜ ਰੇਡ ਪਈ ਹੈ ਤੇ ਕਿਸ ਚੀਜ਼ ਦੀ ਫੈਕਟਰੀ ਹੈਗੀ ਅਸੀਂ ਅੱਜ ਕੋਟ ਖਾਲਸਾ ਏਰੀਆ ਦੇ ਵਿੱਚ ਰੇਡ ਕੀਤੀ ਹੈ ਜਿੱਥੇ ਕਿ ਇੱਕ ਵਿਅਕਤੀ ਵੱਲੋਂ ਬੱਚਕਰ ਨਮਕੀਨ ਬਣਾਈ ਜਾ ਰਹੀ ਸੀ ਔਰ ਇਹ ਬਹੁਤ ਹੀ ਲੰਬੀ期 ਪਰ ਹਲਾਤਾਂ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਾਹ ਜਨੂ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਜਿਹੜੀਆਂ ਕਿ ਇਹਦੇ ਵਿੱਚੋਂ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੰਦਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿੰਨੇ ਚਿਤੋਂ ਫੈਕਟਰੀ ਚਾਹੀਦੀ ਹੈ ਇਹਦੇ ਕਨ ਅਨੁਸਾਰਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਉਸ ਨੂੰ ਕਮੀਆਂ ਕਿਤੇ ਕਿਤੇ ਪਈਆਂ ਜੇ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮ ਜਿਹੜੇ ਨੇ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਚਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਵਿੱਚ ਕੀਤੀ ਜਾ ਰਹੀ ਹੈ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨਿਕ ਚਲਾਨ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈ ਕਿ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦੌਲਤ ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦੀ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ ਕ ਉਸਦੇ ਕਹਿਣ ਬਤਾ ਵੀ ਤਾਂ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈ ਤੇ ਲੋਕਾਂ ਨੂੰ ਕੀ ਪੀਲ ਕਰਾ ਚਾਹੋਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਰਿਓੜੀ ਗੱਚਕ ਮੁਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਵਾਨਾ ਖਾਂਦੇ ਆ ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਕੋਈ ਖਲਵਾੜ ਨਾ ਹੋ ਸੋਦਾ ਦਿਆ ਕਿ ਲੋੜੀ ਦੇ ਤਿਹਾਰ ਦੇ ਮੱਦੇ ਨਜ਼ਰ ਫੈਕਟਰੀਆਂ ਦੇ ਵਿੱਚ ਰਿਓੜੀਆਂ ਗੱਚਕ ਅਤੇ ਹੋਰ ਖਾਣ ਪੀਣ ਦਾ ਸਮਾਨ ਤਿਆਰ ਹੋ ਰਿਹਾ ਜਿਸ ਨੂੰ ਲੈ ਕੇ ਸਿਹਤ ਵਿਭਾਗ ਦੀ ਟੀਮ ਵੀ ਸਰਗਰਮ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ